ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਸਿੱਧੂ ਮੂਸੇਵਾਲਾ ਦੇ ਭਰਾਵਾਂ ਵਰਗੇ ਯਾਰ ਤੇ ਪੱਕੇ ਮਿੱਤਰ ਕੌਰ ਵਾਲਾ ਮਾਨ ਦਾ ਬੁਢਲਾਡੇ ਦੇ ਗੁਰੂ ਨਾਨਕ ਕਾਲਜ ਵਿੱਚ ਸ਼ੋਅ ਚੱਲ ਰਿਹਾ ਸੀ, ਜਿਸ ਦੌਰਾਨ ਕੌਰ ਵਾਲਾ ਮਾਨ ਸਿੱਧੂ ਮੂਸੇਵਾਲੇ ਦੀ ਹਮਸ਼ਕਲ ਵਰਗੇ ਮੁੰਡੇ ਨੂੰ ਸਟੇਜ ਤੇ ਲੈ ਆਇਆ। ਇਹ ਉਹੀ ਮੁੰਡਾ ਹੈ ਜਿਸ ਨੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਬਹੁਤ ਹੀ ਸਾਰੀਆਂ ਵੀਡੀਓ ਦੇ ਵਿੱਚ ਰੋਲ ਕੀਤਾ ਹੈ। ਤਾਂ ਇਸ ਵੀਰ ਨੂੰ ਲੈ ਕੇ ਸਟੇਜ ਤੇ ਦੇਖੋ ਕੌਰ ਵਾਲਾ ਮਾਨ ਕੀ ਬੋਲਿਆ।
ਕਹਿਣ ਨੂੰ ਮੇਰੇ ਕੋਲੇ ਸੱਚੀ ਕੁਝ ਨਹੀਂ ਵੀਰੇ। ਜਦੋਂ ਬਾਈ ਦਾ ਮੈਨੂੰ ਮੈਸੇਜ ਆਇਆ ਨਾ, ਤੇ ਮੈਨੂੰ ਐਂ ਲੱਗਿਆ ਯਾਰ ਤੂੰ ਜਮੀ ਉਹਦੇ ਵਰਗਾ। ਜਿਉਂਦਾ ਰਹਿ ਵੀਰੇ। ਤੇ ਰੱਬ ਵੀ ਆਖਦਾ ਹੋਊ ਕੁਝ ਤੇ ਪਾਪ ਹੋ ਗਿਆ ਏ, ਤੇ ਤੂੰ ਕਾਹਦਾ ਤੁਰਿਆ ਓਏ, ਜੱਗ ਚੁੱਪਚਾਪ ਜਾ ਹੋ ਗਿਆ ਏ, ਚਾਪ ਜਾ ਹੋ ਗਿਆ ਏ। ਕਿ ਕੱਲੀ ਕੱਲੀ ਗੱਲ ਯਾਦ ਭੋਰਾ ਵੀ ਭੁੱਲੀ ਨਹੀਂ ਯਾਰਾ, ਭੁੱਲੀ ਨਹੀਂ ਯਾਰਾ। ਤੇ ਕਿਹੜੀ ਐਸੀ ਅੱਖ ਜੋ ਤੇਰੇ ਲਈ ਖੁੱਲੀ ਨਹੀਂ ਯਾਰਾ। ਅੰਬਰਾਂ ਤੱਕ ਤੋਂ ਧਰਤੀ ਤੇਰੀ ਨਾਪੀ ਯਾਦ ਰਹੂ, ਰਹਿੰਦੀ ਦੁਨੀਆ ਤੀਕਰ ਤੇਰੀ ਥਾਪੀ ਯਾਦ ਰਹੂ।
ਕੀ ਤੁਹਾਨੂੰ ਵੀ ਇਹ ਮੁੰਡਾ ਸਿੱਧੂ ਮੂਸੇਵਾਲਾ ਦੀ ਹਮਸ਼ਕਲ ਲੱਗਦਾ ਹੈ ਜਾਂ ਨਹੀਂ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸੋ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।